ਤਾਂ ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਭਰੀ ਆਬਾਦੀ ਵਾਲੇ ਇਲਾਕੇ ਦੇ ਵਿੱਚ ਇੱਕ ਜ਼ਹਿਰੀਲਾ ਸੱਪ ਦਿਖਾਈ ਦੇ ਰਿਹਾ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੋ ਗਿਆ ਔਰ ਮੌਕੇ ਦੇ ਉੱਤੇ ਲੋਕ ਵੀ ਇਕੱਠੇ ਹੋਏ ਨੇ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਗਿਲਵਾਰੀ ਗੇਟ ਦੇ ਉੱਤੇ ਇੱਕ ਸ਼ਿਵ ਮੰਦਿਰ ਹੈ, ਸ਼ਿਵ ਮੰਦਿਰ ਦੇ ਬਾਹਰ ਹੀ ਰੁੱਖ ਲੱਗਾ ਹੈ, ਉਸ ਰੁੱਖ ਦੇ ਉੱਤੇ ਇੱਕ ਸੱਪ ਦਿਖਾਈ ਦੇ ਰਿਹਾ ਹੈ। ਤਾਂ ਤਸਵੀਰਾਂ ਜੋ ਨੇ ਸੱਪ ਦੀਆਂ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਰੁੱਖ ਤੇ ਬੈਠਾ ਹੋਇਆ ਸੱਪ ਕਾਫੀ ਜ਼ਹਿਰੀਲਾ ਦੱਸਿਆ ਜਾ ਰਿਹਾ ਹੈ ਔਰ ਅਗਰ ਇਹ ਕਿਸੇ ਵਿਅਕਤੀ ਨੂੰ ਡਸ ਲਵੇ ਤਾਂ ਉਸ ਵਿਅਕਤੀ ਦਾ ਬਚਣਾ ਕਾਫੀ ਮੁਸ਼ਕਿਲ ਹੋ ਜਾਂਦਾ ਹੈ। ਤਾਂ ਵੇਖ ਸਕਦੇ ਹੋ, ਭਰੀ ਆਬਾਦੀ ਵਾਲੇ ਇਲਾਕੇ ਦੇ ਵਿੱਚ ਇਹ ਸੱਪ ਨਿਕਲਿਆ ਹੋਇਆ। ਤਾਂ ਉੱਥੇ ਹੀ ਮੌਜੂਦ ਲੋਕਾਂ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਨੇੜੇ ਸ਼ਿਵ ਮੰਦਿਰ ਹੋਣ ਦੇ ਕਾਰਨ ਇੱਥੇ ਅਕਸਰ ਹੀ ਸੱਪ ਦਿਖਾਈ ਦਿੰਦੇ ਨੇ। ਤਾਂ ਬੀਤੇ ਦਿਨਾਂ ਦੇ ਵਿੱਚ ਵੀ ਇੱਕ ਸੱਪ ਇਸ ਰੁੱਖ ਤੋਂ ਹੇਠਾਂ ਡਿੱਗਿਆ ਸੀ, ਤਾਂ ਅੱਜ ਇੱਕ ਹੋਰ ਸੱਪ ਜੋ ਹੈ ਰੁੱਖ ਦੇ ਉੱਤੇ ਨਜ਼ਰ ਆ ਰਿਹਾ। ਤਾਂ ਤਸਵੀਰਾਂ ਜੋ ਨੇ ਸੱਪ ਦੀਆਂ ਵੇਖ ਸਕਦੇ ਹੋ, ਰੁੱਖ ਦੇ ਉੱਤੇ ਵਲੇਵੇਂ ਮਾਰ ਕੇ ਬੈਠਾ ਇਹ ਸੱਪ, ਜਿਸ ਨੂੰ ਲੋਕਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਕਾਫੀ ਜ਼ਹਿਰੀਲਾ ਹੁੰਦਾ ਹੈ। ਤਾਂ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਤੋਂ ਵੀ ਅਪੀਲ ਕੀਤੀ ਗਈ ਇਸ ਨੂੰ ਜਲਦੀ ਤੋਂ ਜਲਦੀ ਰੈਸਕਿਊ ਕੀਤਾ ਜਾਵੇ, ਕਿਉਂਕਿ ਇਸ ਥਾਂ ਦੇ ਉੱਤੇ ਅਕਸਰ ਹੀ ਲੋਕਾਂ ਦਾ ਆਉਣਾ ਜਾਣਾ ਹੁੰਦਾ ਹੈ ਔਰ ਲੋਕ ਇੱਥੇ ਇਕੱਠੇ ਹੁੰਦੇ ਨੇ, ਬੈਠਦੇ ਨੇ ਔਰ ਛੋਟੇ ਬੱਚੇ ਜੋ ਨੇ ਇਲਾਕੇ ਦੇ, ਉਹ ਵੀ ਛੋਟੇ ਬੱਚੇ ਇੱਥੇ ਆ ਕੇ ਖੇਡਦੇ ਨੇ। ਤਾਂ ਜੋ ਸੱਪ ਹੈ ਇਸ ਤੋਂ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਖਤਰਾ ਹੋ ਸਕਦਾ ਹੈ। ਤਾਂ ਨਾਲ ਦੇ ਨਾਲ ਤਸਵੀਰਾਂ ਜੋ ਨੇ ਸੱਪ ਦੀਆਂ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਰੁੱਖ ਦੇ ਉੱਤੇ ਕਿਸ ਤਰੀਕੇ ਦੇ ਨਾਲ ਵਲੇਵਾ ਮਾਰ ਕੇ ਸੱਪ ਬੈਠਾ ਹੋਇਆ ਦਿਖਾਈ ਦੇ ਰਿਹਾ ਹੈ।
ਗੇਟ ਭਗਤਾਂ ਵਾਲਾ, ਆਊਟ ਸਾਈਡ ਮਹੱਲਾ ਬਾਲਮੀਕੀ, ਇਹ ਜਿੱਥੇ ਸ਼ੰਕਰ ਭੋਲੇਨਾਥ ਦੀ ਮੂਰਤੀ ਜਿਹੜਾ ਮੰਡੀ ਨੂੰ ਜਾਂਦਾ ਰੋਡ, ਉੱਥੇ ਚੌਂਕ ਦੇ ਵਿੱਚ ਹੀ ਨਾ ਜਿੱਥੇ ਟੈਂਪੂ ਖੜੇ ਹੁੰਦੇ ਆ, ਉੱਥੇ ਦਰਖਤ ਦੇ ਉੱਤੇ ਸੱਪ ਬੜਾ ਜ਼ਹਿਰੀਲਾ ਹੈਗਾ ਵਾ।
ਭਾਈ ਸਾਹਿਬ, ਆਪਾਂ ਦੇਖ ਰਹੇ
ਦੇਖਣ ਦੇ ਵਿੱਚ ਸੰਘ ਚੂਰ ਲੱਗਦਾ ਸੱਪ ਉਹ। ਬਾਕੀ ਉਹ ਦਰਖਤ ਦੇ ਉੱਤੇ ਚੜ੍ਹਦਾ, ਉੱਥੇ ਜਨਤਾ ਕਾਫੀ ਇਕੱਠੀ ਹੋਈ ਉਹਨੂੰ ਦੇਖਣ ਲਈ। ਤੇ ਜੇ ਕੋਈ ਭਰਾ ਫੜਨ ਵਾਲਾ ਹੈਗਾ ਇੱਥੇ ਆਣ ਕੇ ਤੇ ਉਹ ਸੱਪ ਨੂੰ ਫੜ ਕੇ ਤੇ ਲੈ ਜਾਵੇ।
ਨਹੀਂ ਜੀ, ਆਪ ਪਹਿਲੀ ਵਾਰ ਦੇਖਿਆ ਜਾਂ ਪਹਿਲਾਂ?
ਇਹ ਪਹਿਲੀ ਵਾਰੀ ਦੇਖਿਆ, ਪਹਿਲੀ ਵਾਰੀ ਭਾਜੀ, ਪਹਿਲੀ ਵਾਰ ਆਇਆ ਸੱਪ ਇੱਥੇ।
ਲੱਗਦਾ ਸੌਣ ਦੇ ਮਹੀਨੇ 'ਚ ਪਹਿਲੇ ਦਰਸ਼ਨ ਹੋ ਗਏ ਤੁਹਾਨੂੰ?
ਹਾਂਜੀ ਹਾਂਜੀ ਹਾਂਜੀ, ਇਹ ਪਹਿਲੀ ਵਾਰੀ ਦੇਖਿਆ ਸੱਪ ਇਹ ਆਹ ਦਰਖਤ ਦੇ ਉੱਤੇ ਚੜ੍ਹਿਆ ਦਾ ਵਾ। ਹਾਂ ਹਾਂਜੀ ਹਾਂਜੀ, ਇਹ ਵੀਡੀਓ ਬਣਾਉਣ ਡੇ, ਮੀਡੀਆ ਵਾਲੇ ਆਏ ਤੇ ਉਹ ਉਹਦੀਆਂ ਸਾਰੀ ਵੀਡੀਓ ਬਣਾਉਣ ਡੇ ਆ।
ਅਸੀਂ ਅਸੀਂ ਇੱਥੇ ਦੇਖ ਵੀ ਰਹੇ ਹਾਂ, ਲੋਕ ਵੀ ਬੜੇ ਇੱਥੇ ਇਕੱਠੇ ਹੋਏ, ਲਾਗੇ ਵੀ ਰਹਿੰਦੇ ਨੇ।
ਆਹ ਦਰਖਤ ਉੱਤੇ ਆ ਫੇਰ ਆ ਗਿਆ ਵਾਣ।
ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਫੋਨ ਫਾਨ ਲਗਾਇਆ ਕਿ ਅ,
ਹਾਂ, ਨਹੀਂ, ਕਿਸੇ ਨੂੰ ਨਹੀਂ ਫੋਨ ਕੀਤਾ ਸੀ, ਵੈਸੇ ਦੇਖਣਾ ਜਨਤਾ ਇਕੱਠੀ ਹੋਈ ਜਾਣ ਡਈ ਦੇਖ ਦੇਖ ਕੇ ਵੀ ਸੱਪ ਜ਼ਹਿਰੀਲਾ ਹੈਗਾ ਵਾ। ਹਾਂਜੀ, ਇਹ ਸਾਨੂੰ ਘੰਟਾ ਡੇਢ ਘੰਟਾ ਹੋ ਗਿਆ ਦੇਖਦੇ ਆ।
ਕਿੰਨੀ ਦੇਰ ਹੋ ਗਈ ਉੱਤੇ?
ਇੱਥੇ ਸਾਡੇ ਗਲੀ ਦੇ ਮੁੰਡੇ ਸਾਰੇ ਬਹਿੰਦੇ ਖਲੋਂਦੇ ਆ, ਚਾਲੀ ਪੰਜਾਹ ਹੁੰਦੇ ਮੁੰਡੇ ਇੱਥੇ, ਕਾਫੀ ਭੀੜ ਲੱਗੀ ਹੁੰਦੀ।
ਮੇਰਾ ਨਾਮ ਪ੍ਰਿੰਸ ਹੈ ਜੀ, ਆਪਣਾ ਗਰਵਾਲੀ ਗੇਟ ਹੈ ਜੀ।
ਕਿਹੜੀ ਜਗ੍ਹਾ ਜੀ? ਜੀ, ਇੱਕ ਸੱਪ ਦੇਖ ਰਹੇ ਹਾਂ ਜਿਹੜਾ ਪੇੜ ਦੇ ਉੱਤੇ ਆ, ਲਾਗੇ ਜਾਗੇ ਮੁਹੱਲਾ ਵੀ ਹੈ। ਅ, ਪਹਿਲੀ ਵਾਰ ਵੇਖਿਆ ਗਿਆ ਜਾਂ ਪਹਿਲਾਂ ਹੀ?
ਨਹੀਂ, ਇਹ ਪਹਿਲੇ ਦੇਖਿਆ ਤੇ ਪਹਿਲੇ ਨਹੀਂ, ਅੱਜ ਤੋਂ ਦਸ ਦਿਨ ਪਹਿਲੇ ਕਿਸ ਤੋਂ ਹੀ ਮੋਟਾ ਸੱਪ ਜਿਹੜਾ ਇੱਥੇ ਗਿਰਿਆ ਸੀ ਲਾਗੇ। ਇਹ ਭੋਲੇਨਾਥ ਦੀ ਜਗ੍ਹਾ ਹੀ ਇੱਥੇ ਡਿੱਗਿਆ ਸੀ। ਸਾਰੇ ਲੋਕ ਲਾਗੇ ਆਲੇ ਦੁਆਲੇ ਬੈਠੇ ਤੇ ਕੋਈ ਬਚਾਅ ਹੋ ਗਿਆ ਬੜਾ, ਬਹੁਤ ਜ਼ਿਆਦਾ ਬਚਾਅ। ਆਹ ਨੂੰ ਘੰਟਾ ਹੋ ਗਿਆ, ਸਾਰੇ ਦੇਖ ਰਹੇ ਆ।
ਕਿੰਨਾ ਕੁ ਵੱਡਾ ਸੱਪ ਹੈਗਾ ਜਿਹੜਾ ਇਹ ਹੈਗਾ ਜੀ?
ਇਹ ਘੱਟੋ ਘੱਟ ਹੋਇਆ ਇਹ।
ਇਹ ਦੇਖਣ ਵਿੱਚ ਸੰਘ ਚੂਰ ਲੱਗਣ ਡਿਆ ਜੀ, ਦੇਖਣ ਦੇ ਵਿੱਚ।
ਕੀ ਕਾਰਨ ਕੀ ਲੱਗਦਾ ਹੈ ਕਿ ਇੱਥੇ ਲੋਕ ਵੀ ਰਹਿੰਦੇ ਨੇ ਮਗਰ ਸੱਪ ਇਸ ਤਰ੍ਹਾਂ ਆ ਰਹੇ ਨੇ?
ਬਸ ਇੱਦਾਂ ਜਗ੍ਹਾ ਹੈਗੀ ਆ ਭੋਲੇਨਾਥ ਦੀ ਜੀ, ਕਿਤੇ ਬ- ਆ ਗਏ ਪ੍ਰਸੰਨ ਹੋਏ ਹੋਏ ਆ ਅੱਜ ਭੋਲੇ, ਅੱਜ ਪਹਿਲਾ ਸਾਵਣ ਆ।
ਅੱਛਾ, ਮੌਨਸੂਨ ਦਾ ਮੌਸਮ ਚੱਲ ਰਿਹਾ ਤਾਂ ਲੱਗਦਾ।
ਹਾਂਜੀ ਹਾਂਜੀ ਹਾਂਜੀ, ਸਾਉਣ ਦਾ ਮਹੀਨਾ ਚੱਲ ਰਿਹਾ, ਅੱਜ ਪਹਿਲੇ ਸਾਰੇ ਦਰਸ਼ਨ ਕਰ ਰਹੇ ਆ।
ਅੱਛਾ ਜੀ,
ਬਾਕੀ ਡਰ ਤੇ ਹੈ ਹੀ ਆ, ਚੀਜ਼ ਤੇ ਚੀਜ਼ ਹੀ ਆ ਜੀ।
ਕਿਸੇ ਨੂੰ ਫੋਨ ਕੀਤਾ ਤੁਸੀਂ ਰੈਸਕਿਊ ਕਰਨ ਵਾਸਤੇ?
ਨਹੀਂ ਨਹੀਂ, ਅੱਜ ਫੇਰ ਕਿੰਨੇ ਦਿਨਾਂ ਬਾਅਦ ਦੇਖਿਆ ਵਾ, ਕੋਈ ਚੱਕਰ ਹੀ ਨਹੀਂ ਕੋਈ।
ਨਿਆ- ਨਿਆਣੇ ਵੀ ਦੇਖ ਰਹੇ ਆ ਘੁੰਮ ਰਹੇ ਨੇ ਕਾਫੀ।
ਹਾਂ ਹਾਂ ਹਾਂਜੀ ਹਾਂਜੀ, ਕੋਈ ਨਹੀਂ ਆਇਆ ਚੱਕਰ ਜੀ।
ਲੱਗਦਾ ਕਿਸੇ ਤਰ੍ਹਾਂ ਦਾ ਖਤਰਾ ਵੀ ਹੋ ਸਕਦਾ ਕੋਈ?
ਹੋ ਸਕਦਾ, ਬਾਕੀ ਇਹਨੂੰ ਛੇੜਾਂਗੇ ਤੇ ਫੇਰ ਹੀ, ਆਪਾਂ ਕੁਛ ਕਹਿੰਦੇ ਨਹੀਂ ਜੀ, ਨਾ ਗੱਲ ਕਦੀ ਕੀਤੀ ਆ ਨਾ ਛੇੜਿਆ ਕਦੀ, ਬਸ ਦੇਖੀ ਜਾਈਦਾ, ਆਪੇ ਵੜ ਜਾਂਦਾ, ਆਪੇ
ਹਾਂਜੀ ਹਾਂਜੀ,
ਮਗਰ ਅੱਜ ਤੇ ਤੁਹਾਡਾ ਧਿਆਨ ਪੈ ਗਿਆ, ਮਗਰ ਲੱਗ- ਲਾਗੇ ਥੱਲੇ ਬੈਠੇ ਹੁੰਦੇ ਲੋਕ।
ਨਿਕਲ ਜਾਂਦਾ। ਹਾਂ ਹਾਂ, ਕੁਛ ਵੀ ਹੋ ਸਕਦਾ ਜੀ, ਤੁਹਾਨੂੰ ਦੱਸਿਆ ਵਾ ਕਿ ਲੰਘਦੇ ਵੜਦੇ ਉੱਤੇ ਵੀ ਡਿੱਗ ਸਕਦਾ, ਕੋਈ ਵੀ ਪ੍ਰੋਬਲਮ ਆ ਸਕਦੀ ਆ।
ਇਹ ਬੱਚੇ ਵੀ ਲੰਘਦੇ ਇੱਧਰੋਂ ਜੀ।
ਹਾਂਜੀ ਹਾਂਜੀ।
ਭਾਈ, ਕਿੰਨਾ ਕੁ ਜ਼ਹਿਰੀਲਾ ਹੈਗਾ?
ਭਾਈ, ਦੇਖਣ ਦੇ ਵਿੱਚ ਤੇ ਸੰਗ ਚੂਰ ਲੱਗਦਾ ਸੀ ਵੀ ਦੇਖਿਆ ਤਾਂ ਸੰਗ ਚੂਰ ਸੱਪ ਮੈਂ ਦੇਖਿਆ ਕਿਸੇ ਦੇ ਲੜਿਆ ਸੀ ਤੇ ਉਹ ਸੱਪ ਮੁੜ ਕੇ ਉਹਨਾਂ ਨੇ ਜੋਗੀਆਂ ਨੇ ਫੜਿਆ ਸੀ ਨਾ ਜਦੋਂ ਤੇ ਮਾਰਤਾ ਸੀ ਉਹਨਾਂ ਨੇ। ਉਹਨੇ ਕਿਹਾ ਸੀ ਇਹਨੂੰ ਛੱਡਣਾ ਕਿਤੇ ਵੀ ਨਹੀਂ ਆ ਇਹ ਕਿਸੇ।
ਜ਼ਿਆਦਾ ਜ਼ਹਿਰ ਹੁੰਦਾ ਇਹਦੇ ਅੰਦਰ?
ਹਾਂਜੀ, ਇਹ ਭਾਜੀ ਇਹ ਕਾਲੇ ਨਾਗ ਤੋਂ ਵੀ ਖਤਰਨਾਕ ਹੁੰਦਾ। ਇਹ ਡੰਗ ਮਾਰਦਾ ਬੰਦੇ ਨੂੰ ਨੀਲਾ ਕਰ ਦਿੰਦਾ ਵਾ, ਇਹਦਾ ਬਚਾਅ ਕੋਈ ਨਹੀਂ ਹੈਗਾ ਇਹ।
ਹੁਣ ਤੁਹਾਡੇ ਵੱਲੋਂ ਕਿਸੇ ਸਰਕਾਰੀ ਅਧਿਕਾਰੀ ਨੂੰ ਸੂਚਿਤ ਕੀਤਾ ਜਾਵੇਗਾ ਕਿ ਇਹਨੂੰ ਆ ਕੇ ਰੈਸਕਿਊ ਕੀਤਾ ਜਾਵੇ?
ਚੱਲ ਯਾਰ ਬਸ ਕਰ। ਆਹ ਕੀਤਾ ਜਾਣਾ, ਕੀਤਾ ਜਾਵੇ ਤਾਂ ਸਭ ਤੋਂ ਬੈਸਟ ਆ। ਬਾਕੀ ਖਤਰਾ ਹੀ ਇਹਦੇ ਕੋਲੋਂ ਹੈਗਾ ਵਾ। ਇਧਰੋਂ ਬੱਚੇ ਵੀ ਲੰਘਦੇ ਤੇ ਸਾਡੇ ਗਲੀ ਦੇ ਮੁੰਡੇ ਬਹਿੰਦੇ ਖਲੋਂਦੇ ਵੀ ਆ ਸਾਰੇ ਹੀ। ਬਾਕੀ ਵੈਸੇ ਸਹਿਮੇ ਦੇ ਸਾਰੇ ਜਿੱਦਾਂ ਦਾ ਪਹਿਲੇ ਇੱਕ ਦੇਖਿਆ, ਪਰ ਇਹ ਉਹਦੇ ਤੋਂ ਜ਼ਹਿਰੀਲਾ ਵਾ। ਉਹ ਅਸੀਂ ਦੇਖਿਆ ਹੀ ਉਹਦੇ ਚੂਹੇ ਖਾਣ ਵਾਲਾ ਸੀ, ਪਰ ਇਹ ਸੰਘ ਚੂਰ ਲੱਗਣ ਡਿਆ ਦੇਖਣ ਵਿੱਚ, ਇਹ ਮਿੱਟੀ ਰੰਗ ਦਾ।